ਕਈ ਵਾਰੀ ਏਦਾਂ ਦੇ ਕੰਮ ਹੋ ਜਾਂਦੇ ਨੇ ਕਿ ਬੰਦਾ ਸੋਚਣ ਦੇ ਲਈ ਮਜਬੂਰ ਹੋ ਜਾਂਦਾ ਹੈ। ਜਿਹੜੀ ਬਿਨਾਂ ਸੂਏ ਤੋਂ ਜਿਹੜੀ ਦੁੱਧ ਦੇਣ ਲੱਗੀ ਹੈ ਤੁਸੀਂ।
ਇਹ ਦੋਹੇ ਟਾਈਮ ਇੱਕ ਇੱਕ ਗਲਾਸ ਦੁੱਧ ਦਾ ਦੇਣ ਲੱਗ ਗਈ।
ਨਹੀਂ, ਜਦੋਂ
ਕਦੋਂ ਇਹ ਬਾਹਰ ਨਹੀਂ ਜਾਂਦੀ ਜੀ ਕਦੇ, ਘਰੇ ਰਹਿੰਦੀ ਜੀ, ਘਰੇ ਕੱਖ ਕੰਡਾ ਖਾਂਦੀ ਜੀ, ਫੀਡ ਫੂਡ ਘਰੇ ਖਾ।
ਆਂਦੇ ਆ ਵੀ ਆ ਕੁਦਰਤ ਦਾ ਕੋਈ ਭਾਣਾ
ਹੈ। ਹੀ ਹੈ ਜੀ ਕੋਈ ਇਹ ਜੀ, ਵੀ ਜਿੱਕਣ ਕਲਯੁਗ ਵਿੱਚ ਕਹਿੰਦੇ ਜੀ ਹਰੇਕ ਚੀਜ਼ ਚੱਲਣੀ ਹੈ ਜੀ, ਉਹ ਉਹੀ ਕੰਮ ਹੋ ਗਿਆ ਜੀ।
ਅੱਛਾ।
ਬਿਨਾਂ ਸੂਏ ਤੋਂ ਜੀ ਚੋਣੇ ਨੂੰ ਵਧੀਆ ਚੋਈ, ਪੀਣੇ ਨੂੰ ਵੀ ਬਹੁਤ ਚੰਗਾ ਜੀ।
ਅੱਛਾ।
ਹਾਂ, ਸਵਾਦ ਮਿੱਠਾ ਹੈ, ਮੱਝਾਂ ਵਰਗਾ ਦੁੱਧ ਹੈ ਜੀ।
ਅੱਛਾ।
ਹਾਂਜੀ। ਇਹਦਾ ਦੁੱਧ ਚੋਣ ਲੱਗ ਗਿਆ ਤਾ ਜੀ। ਜਦ ਚੋਣ ਲੱਗ ਗਿਆ ਦੁੱਧ, ਅਸੀਂ ਕਿਹਾ ਵੀ ਥਣ ਭਰਨ ਲੱਗੀ, ਦੇਖੋ ਚੋ ਕੇ। ਜਦ
ਕਿ ਕੁਦਰਤ ਦੇ ਵਿੱਚ ਕੁਝ ਏਦਾਂ ਦੀਆਂ ਚੀਜ਼ਾਂ ਹੋ ਜਾਂਦੀਆਂ ਏ, ਜਿਹਦੇ ਵਿੱਚ ਬੰਦਾ ਕਦੇ ਸੋਚ ਨਹੀਂ ਸਕਦਾ, ਪਰ ਸੋਚਣ ਦੇ ਲਈ ਮਜਬੂਰ ਹੋ ਜਾਂਦਾ ਏ। ਤੁਹਾਨੂੰ ਤਸਵੀਰਾਂ ਵਿਖਾ ਰਿਹਾ ਜੀ, ਮੁੱਧੋ ਸੰਗਤੀਆ ਪਿੰਡ ਹੈ ਜੀ, ਜਿੱਥੇ ਕਿ ਬੱਕਰੀ ਬਿਨਾਂ ਸੂਏ ਤੋਂ ਜਿਹੜੀ ਦੁੱਧ ਦੇਣ ਲੱਗੀ ਹੈ। ਇੱਕ ਬਹੁਤ ਵੱਡੀ ਗੱਲ ਹੈ, ਬਿਨਾਂ ਸੂਏ ਤੋਂ ਜਿਹੜੀ ਬੱਕਰੀ ਦੁੱਧ ਦੇਣ ਲੱਗੀ ਹੈ। ਇਹ ਮੁੱਧੋ ਸੰਗਤੀਆਂ ਪਿੰਡ ਦੇ ਵਿੱਚ ਖੜੇ ਹੈ। ਪਿੰਡ ਹੈ, ਪਿੰਡ ਦੇ ਵਿੱਚ ਅਮਰਜੀਤ ਸਿੰਘ ਨਾਮ ਦੇ ਵਿਅਕਤੀ ਦੇ ਵੱਲੋਂ ਜਿਹੜੀ ਇਹ ਬੱਕਰੀ ਛੋਟੇ ਹੁੰਦੇ ਜਿਹੜੇ ਇਸ ਨੂੰ ਲੈ ਕੇ ਆਏ ਸੀ ਤੇ ਆਪਣੇ ਹੱਥਾਂ ਦੇ ਨਾਲ ਪਾਲਿਆ ਏ। ਤੇ ਜਦੋਂ ਅਮਰਜੀਤ ਦੇ ਵੱਲੋਂ ਇਸ ਦੀ ਦੇਖ ਰੇਖ ਕੀਤੀ ਜਾਂਦੀ ਹੈ ਤਾਂ ਇੱਕ ਦਿਨ ਇਹਨਾਂ ਨੂੰ ਪਤਾ ਲੱਗਦਾ ਹੈ ਕਿ ਇਹ ਬੱਕਰੀ ਦੇ ਥਣਾਂ ਦੇ ਵਿੱਚ ਦੁੱਧ ਚੋ ਰਿਹਾ ਹੈ। ਸੋ ਨਾਲ ਦੀ ਨਾਲ ਅਸੀਂ ਉਹਨਾਂ ਦੇ ਨਾਲ ਵੀ ਗੱਲ ਕਰਾਂਗੇ। ਸੋ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ ਕਿ ਇਹ ਬੱਕਰੀ ਜਿਹੜੀ ਬਿਨਾਂ ਸੂਏ ਤੋਂ ਜਿਹੜੀ ਦੁੱਧ ਦੇਣ ਲੱਗੀ ਹੈ। ਤੁਸੀਂ ਗੱਲਾਂ ਬਾਤਾਂ ਵੀ ਕਰਾਉਂਦੇ ਆ ਅਮਰਜੀਤ ਜੀ। ਸੋ ਸਾਡੇ ਨਾਲ ਮੁੱਧੋ ਸੰਗਤੀਆ ਦੇ ਕਿਸਾਨ ਅਮਰਜੀਤ ਸਿੰਘ ਜੀ ਨਾਲ ਹੈ।
ਇਹ ਸਿਰਫ 15-20 ਦਿਨ ਦੀ ਬੱਕਰੀ ਸੀ ਜੀ।
ਠੀਕ ਹੈ ਜੀ।
ਇਹ ਅਸੀਂ ਛੋਟੀ ਲਿਆਂਦੀ ਸੀ ਜੀ, ਦੋ ਲਿਆਏ ਤੇ ਜੀ।
ਥੋੜਾ ਸਾਹਮਣੇ ਦੇਖ ਲਓ।
ਦੋ ਲਿਆਏ ਤੇ ਜੀ ਅਸੀਂ। ਇਹ ਨਾ ਅਸੀਂ ਪਾਲੀ ਜੀ। ਇਹ ਹੁਣ ਜਦ 17 ਮਹੀਨੇ ਦੀ ਹੋ ਗਈ ਜੀ, ਇਹ ਥਣ ਭਰਨ ਲੱਗ ਗਈ ਜੀ, ਦੁੱਧ ਲੱਗ ਗਿਆ ਚੋਣੇ ਦਾ। ਅਸੀਂ ਇਹਨੂੰ ਲੱਗ ਗਏ ਵੀ ਚੋਣ ਲੱਗ ਗਏ ਜੀ। ਇਹ ਦੋਹੇ ਟਾਈਮ ਇੱਕ ਇੱਕ ਗਲਾਸ ਦੁੱਧ ਦਾ ਦੇਣ ਲੱਗ ਗਈ ਜੀ।
ਨਹੀਂ, ਜਦੋਂ
ਕਦੋਂ ਇਹ ਬਾਹਰ ਨਹੀਂ ਜਾਂਦੀ ਜੀ ਕਦੇ, ਘਰੇ ਰਹਿੰਦੀ ਜੀ, ਘਰੇ ਕੱਖ ਕੰਡਾ ਖਾਂਦੀ ਜੀ, ਫੀਡ ਫੂਡ ਘਰੇ ਖਾ ਰਹੀ।
ਮਤਲਬ
ਠੀਕ, ਘਰੇ ਖਾਣਾ ਪੀਣਾ ਜੀ, ਕਿਤੇ ਬਾਹਰ ਨਹੀਂ ਜਾਂਦੀ ਜੀ। ਸਾਰਾ ਦਿਨ।
ਹੁਣ ਇਹ ਕਿੰਨੇ ਮਹੀਨੇ ਦੀ ਹੋ ਗਈ ਹੈ?
ਇਹ ਹੁਣ 17 ਮਹੀਨੇ ਦੀ ਹੋ ਗਈ ਜੀ।
17 ਮਹੀਨੇ।
ਹਾਂਜੀ।
ਅੱਛਾ, ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਵੀ ਆ ਹੁਣ ਇਹ ਦੁੱਧ ਦੇਣ ਲੱਗੀ ਬਿਨਾਂ?
ਇਹਦਾ ਦੁੱਧ ਚੋਣ ਲੱਗ ਗਿਆ ਤਾ ਜੀ। ਜਦ ਚੋਣ ਲੱਗ ਗਿਆ ਦੁੱਧ, ਅਸੀਂ ਕਿਹਾ ਵੀ ਥਣ ਭਰਨ ਲੱਗੀ, ਦੇਖੋ ਚੋ ਕੇ। ਜਦ ਦੇਖਿਆ ਦੁੱਧ ਠੀਕ ਹੈ ਜੀ, ਚੋਣੇ ਨੂੰ ਵਧੀਆ ਚੋਈ, ਪੀਣੇ ਨੂੰ ਵੀ ਬਹੁਤ ਚੰਗਾ ਜੀ।
ਅੱਛਾ।
ਹਾਂ, ਸਵਾਦ ਮਿੱਠਾ ਹੈ, ਮੱਝਾਂ ਵਰਗਾ ਦੁੱਧ ਹੈ ਜੀ।
ਅੱਛਾ।
ਹਾਂਜੀ।
ਅੱਛਾ, ਕਿੰਨਾ ਦੁੱਧ ਦਿੰਦੀ ਹੈ ਇਹ ਇੱਕ ਟਾਈਮ?
ਇੱਕ ਟਾਈਮ ਪਾਈਆ ਕੁ ਦੁੱਧ ਦੇ ਦਿੰਦੀ।
ਅੱਛਾ, ਹਾਂਜੀ। ਕਿੰਨੇ ਵਾਰੀ ਦੁੱਧ ਦਿੰਦੀ ਹੈ?
ਦੋ ਟਾਈਮ ਦਿੰਦੀ ਹੈ।
ਦੋ ਟਾਈਮ?
ਹਾਂਜੀ, ਸਵੇਰੇ ਸ਼ਾਮ।
ਅੱਛਾ, ਕੋਈ ਏਦਾਂ ਦੀ ਖਾਸ ਚੀਜ਼ ਜਿਹੜੀ ਤੁਸੀਂ ਇਹਨੂੰ ਕਿਤੇ ਦਈ ਹੋਵੇ, ਕਿਆ ਪਤਾ ਉਹਦਾ ਅਸਰ
ਕੋਈ ਆਹੀ ਜੀ, ਇੱਕ ਕੰਡਾ ਤੂੜੀ ਦੀ ਫੀਡ ਹੀ ਖਾ ਰਹੀ ਜੀ ਬਸ, ਨਾਲ ਹੀ ਡੰਗਰਾਂ ਦੇ ਨਾਲ, ਮੱਝਾਂ ਦੇ ਨਾਲ ਹੀ ਖਾਂਦੀ ਜੀ।
ਅੱਛਾ।
ਹਾਂਜੀ, ਕੋਈ ਬਾਹਰ ਨਹੀਂ ਜਾਂਦੀ, ਕੋਈ ਬਾਹਰ ਦੀ ਚੁਗਦੀ ਨਹੀਂ ਜੀ ਇਹ, ਘਰੇ ਖਾ ਰਹੀ ਜੀ ਫੀਡ ਫੂਡ।
ਅੱਛਾ, ਘਰ ਦੇ ਵਿੱਚ ਜਿਹੜੀ ਤੁਸੀਂ ਇਹਨੂੰ ਜਿਹੜੀ ਚੀਜ਼ ਦਿੰਦੇ ਆ, ਉਹੀ ਖਾ ਰਹੀ ਹੈ, ਬਾਹਰ ਦੀ ਕੋਈ
ਨਹੀਂ, ਬਾਹਰ ਨਹੀਂ ਜੀ, ਜਾ ਹੀ ਨਹੀਂ ਰਹੀ ਜੀ ਗੇਟ ਤੇ ਬਾਹਰ, ਆਪਣੇ ਅੰਦਰ ਹੀ ਹੈ, ਜੱਦੀ ਆਈ ਹੈ ਜੀ 17 ਮਹੀਨੇ ਹੋ ਗਏ।
ਅੱਛਾ ਜੀ।
ਹਾਂਜੀ।
ਅੱਛਾ, ਤੁਹਾਨੂੰ ਕੀ ਲੱਗਦਾ ਹੈ ਕਿ ਏਦਾਂ ਜਿਹੜਾ ਇਹ ਕੁਝ ਹੋਇਆ ਹੈ ਵੀ ਕਿਸ ਤਰ੍ਹਾਂ?
ਮੈਂ ਪਹਿਲੀ ਵਾਰ ਦੇਖਿਆ ਜੀ, ਅਸੀਂ ਬਹੁਤ ਦੇਰ ਦੇ ਬੱਕਰੀਆਂ ਰੱਖਦੇ, ਇੱਕ ਦੋ ਰੱਖਦੇ ਜੀ ਡੰਗਰਾਂ ਵਿੱਚ, ਕਦੇ ਇਹ ਕੰਮ ਨਹੀਂ ਹੋਇਆ ਜੀ।
ਅੱਛਾ, ਪਹਿਲਾਂ ਕਦੇ ਨਹੀਂ ਸੁਣਿਆ ਏਦਾਂ?
ਨਹੀਂ ਜੀ, ਕਦੇ ਸੁਣਿਆ ਵੀ ਨਹੀਂ ਜੀ, ਕਦੇ ਦੇਖਿਆ। ਅਸੀਂ ਵੀ ਬਹੁਤ ਦੇਰ ਹੋ ਗਈ, ਸਾਡੀ ਵੀ 50-60 ਸਾਲ ਦੀ ਉਮਰ ਹੋ ਗਈ ਜੀ। ਅਸੀਂ ਬੱਕਰੀ ਲਗਾਤਾਰ ਰੱਖਦੇ ਡੰਗਰਾਂ ਵਿੱਚ ਜੀ।
ਕਦੇ ਨਹੀਂ ਸੁਣਿਆ?
ਕਦੇ ਨਹੀਂ ਜੀ ਸੁਣਿਆ, ਨਾ ਦੇਖਿਆ ਜੀ ਇਹ।
ਸੋ ਦੇਖੋ, ਸੋ ਇੱਕ ਵੱਡਾ ਜਿਹੜਾ ਇਹ ਕਰਿਸ਼ਮਾ ਕਹਿ ਸਕਦੇ ਆਪਾਂ, ਕਿਉਂਕਿ ਇਦਾਂ ਦੀਆਂ ਜਿਹੜੀਆਂ ਖਬਰਾਂ ਏ ਬਹੁਤ ਘੱਟ ਜਿਹੜੀ ਸੁਣਨੇ ਨੂੰ ਮਿਲਦੀ ਏ। ਸੋ ਇਹ ਮੋਹਾਲੀ ਜ਼ਿਲ੍ਹੇ ਦੇ ਪਿੰਡ ਮੁੱਧੋ ਸੰਗਤੀਆ ਦੀ ਜਿਹੜੀ ਤਸਵੀਰ ਹੈ ਤੁਹਾਨੂੰ ਵਿਖਾ ਰਹੇ ਹਾਂ, ਜਿੱਥੇ ਇੱਕ ਬੱਕਰੀ ਬਿਨਾਂ ਸੂਏ ਤੋਂ ਦੁੱਧ ਦੇਣ ਲੱਗੀ ਹੈ। ਸੋ ਬਹੁਤ ਵੱਡਾ ਜਿਹੜਾ ਕਰਿਸ਼ਮਾ ਹੈ। ਕਿਆ ਤੁਸੀਂ ਡਾਕਟਰ ਦੇ ਨਾਲ ਗੱਲਬਾਤ ਕੀਤੀ ਹੈ? ਡਾਕਟਰ ਨੂੰ ਪੁੱਛਿਆ ਵੀ ਇਹ ਕਿੱਦਾਂ ਹੋ ਸਕਦਾ ਹੈ?
ਅਸੀਂ ਨਹੀਂ ਜੀ ਪੁੱਛਿਆ ਕਿਸੇ ਨੂੰ, ਅਸੀਂ ਤਾਂ ਪਿੰਡ ਮਾ ਵੀ ਨਹੀਂ ਕਦੇ ਗੱਲ ਕਰੀ ਜੀ ਇਹ। ਅਸੀਂ ਤਾਂ ਵੈਸੇ ਹੀ ਆਪਣੇ ਲਾਗੇ ਚੋਣ ਜੀ ਵੀ ਦੇਖੋ, ਫਿਰ ਅਸੀਂ ਇੱਕ ਦੋ ਦਿਨ ਤਾਂ ਇਹਦਾ ਦੁੱਧ ਪੀਤਾ ਨਹੀਂ, ਉਹਦੇ ਬਾਅਦ ਅਸੀਂ ਦੁੱਧ ਵੀ ਪੀਣ ਲੱਗ ਗਏ ਜੀ ਇਹਦਾ।
ਅੱਛਾ, ਕਿੰਨੇ ਟਾਈਮ ਤੋਂ ਦੁੱਧ ਦੇ ਰਹੀ, ਕਿੰਨਾ ਟਾਈਮ ਹੋ ਗਿਆ?
ਹੋ ਗਿਆ ਜੀ ਇਹਨੂੰ 15 ਦਿਨ ਹੋ ਗਏ ਜੀ।
15 ਕੁ ਦਿਨ।
ਹਾਂ ਜੀ।
ਅੱਛਾ, ਮਾੜੀ ਮੋਟੀ ਡਾਕਟਰ ਨਾਲ ਗੱਲ, ਮਸ਼ਵਰਾ ਕੋਈ?
ਕਿਸੇ ਨਾਲ ਨਹੀਂ ਜੀ ਕਰੀ। ਆਪਾਂ ਨੇ ਉਂਝੋ ਵੈਸੇ ਕਰਿਆ। ਅਸੀਂ ਤਾਂ ਉਰੇ ਬੈਠੇ ਬੈਠੇ ਜੀ ਗੱਲਾਂ ਕਰਦੇ ਸੀ ਡਾਕਟਰ ਸਾਹਿਬ ਨੇ। ਕੋਈ ਅਸੀਂ ਡਾਕਟਰ ਸਾਹਿਬ ਬੁਲਾਇਆ ਨਹੀਂ ਜੀ ਬਾਹਰ। ਅੱਛਾ। ਨਹੀਂ ਲਗਾਏ ਜੀ। ਹਾਂ। ਕੋਈ ਟੀਕਾ ਨਹੀਂ ਲਗਾਇਆ ਕੋਈ।
ਕੋਈ ਟੀਕਾ ਵੀ
ਨਹੀਂ ਜੀ, ਬਸ ਫੀਡ ਫੂਡ ਖਾ ਰਹੀ, ਬੱਚੇ ਡੰਗਰਾਂ ਦਾ ਖੁੱਲੀ ਫਿਰਦੀ ਜੀ, ਅੰਦਰ ਹੀ ਹੈ ਜੀ ਬਸ।
ਅੱਛਾ।
ਹਾਂਜੀ।
ਮਤਲਬ ਕਿ ਇਹ ਤੁਹਾਡੇ ਕਹਿਣ ਦੇ ਮੁਤਾਬਕ ਕਿ ਤੁਸੀਂ ਨਾ ਤਾਂ ਇਹਨੂੰ ਬਾਹਰ ਲੈ ਕੇ ਗਏ ਹੈ, ਨਾ ਕੋਈ ਬਾਹਰ ਦੀ ਚੀਜ਼ ਖਿਲਾਈ ਹੈ, ਜਿਹੜੀ ਆਮ ਚੀਜ਼ ਹੋਰ ਪਸ਼ੂਆਂ ਨੂੰ ਪਾਉਂਦੇ, ਉਹੀ ਚੀਜ਼ ਪਾਈ ਹੈ।
ਕਦੇ ਲੈ ਕੇ ਨਹੀਂ। ਨਹੀਂ ਜੀ, ਨਹੀਂ। ਹਾਂਜੀ। ਵੀ ਪਰ ਕਰਿਸ਼ਮਾ ਦੇਖਿਆ ਜੀ ਅਸੀਂ ਤਾਂ ਜੀ। ਹਾਂਜੀ।
ਅੱਛਾ, ਫਿਰ ਕਿਆ ਮੰਨਦੇ ਆ ਵੀ ਆ ਕੁਦਰਤ ਦਾ ਕੋਈ ਭਾਣਾ ਹੈ?
ਕੁਦਰਤ ਦਾ ਹੀ ਹੈ ਜੀ ਕੋਈ ਇਹ ਜੀ। ਵੀ ਜਿੱਕਣ ਕਲਯੁਗ ਵਿੱਚ ਕਹਿੰਦੇ ਜੀ ਹਰੇਕ ਚੀਜ਼ ਚੱਲਣੀ ਹੈ ਜੀ, ਉਹ ਉਹੀ ਕੰਮ ਹੋ ਗਿਆ ਜੀ।
ਅੱਛਾ।
ਬਿਨਾਂ ਸੂਏ ਤੇ ਜੀ ਲੱਗ ਗਏ ਦੇਣ ਡੰਗਰ ਦੁੱਧ।
ਅੱਛਾ।
ਹਾਂਜੀ।
ਮਤਲਬ ਕਿ ਹੁਣ ਤੁਸੀਂ ਕਹਿ ਸਕਦੇ ਹੋ ਵੀ ਜਿਹੜਾ ਕਲਯੁਗ ਹੈ ਉਹ ਆਪਣੀ ਪੂਰੇ
ਪੂਰੇ ਜ਼ੋਰਾਂ ਬਲਾ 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 ਜੀ, ਪੂਰਾ ਜ਼ੋਰਾਂ ਪਰ ਹੈ ਕਲਯੁਗ।
ਬੋਲ ਬਾਲਾ।
ਹਾਂਜੀ, ਬੋਲ ਬਾਲਾ।
ਸੋ ਕਹਿ ਸਕਦੇ ਆ ਕਿ ਤੁਸੀਂ, ਕਿਉਂਕਿ ਸਮੇਂ-ਸਮੇਂ ਸਿਰ ਅਖਾਣ ਵੀ ਹੁੰਦੇ ਆ, ਬਜ਼ੁਰਗਾਂ ਤੋਂ ਵੀ ਸੁਣਿਆ ਏ। ਸੋ ਨਾਲ ਦੀ ਨਾਲ ਤੁਹਾਨੂੰ ਤਸਵੀਰਾਂ ਵੀ ਵਿਖਾਉਂਦੇ ਆ। ਇਹ ਮੋਹਾਲੀ ਜ਼ਿਲ੍ਹੇ ਦਾ ਪਿੰਡ ਮੁੱਧੋ ਸੰਗਤੀਆ ਏ, ਜਿੱਥੇ ਕਿ ਇੱਕ ਬੱਕਰੀ ਬਿਨਾਂ ਸੂਏ ਤੋਂ ਜਿਹੜਾ ਦੁੱਧ ਦੇਣ ਲੱਗੀ ਹੈ ਤੇ ਵੱਲੋਂ ਦੱਸਿਆ ਗਿਆ ਹੈ ਕਿ ਦੁੱਧ ਪੀਣ ਦੇ ਵਿੱਚ ਵੀ ਬਹੁਤ ਜਿਹੜਾ ਸਵਾਦ ਹੁੰਦਾ ਏ ਤੇ ਹੋਰ ਜਿਹੜੇ ਡੰਗਰਾਂ ਦੇ ਨਾਲ ਜਿਹੜਾ ਦੁੱਧ ਉਹ ਮੇਲ ਖਾਂਦਾ ਏ। ਸੋ ਏਦਾਂ ਦੀਆਂ ਜਿਹੜੀਆਂ ਚੀਜ਼ਾਂ ਇਹ ਦੁਨੀਆ ਦੇ ਵਿੱਚ ਕਿਤੇ ਕਿਤੇ ਵੇਖਣ ਨੂੰ ਮਿਲਦੀ ਹੈ, ਸੁਣਨ ਨੂੰ ਮਿਲਦੀ ਹੈ। ਇਹਨਾਂ ਨੇ ਵੀ ਦੱਸਿਆ ਕਿ ਸਾਡਾ ਬਹੁਤ ਵੱਡਾ ਤਜਰਬਾ ਏ, ਕਾਫੀ ਸਾਲਾਂ ਤੋਂ ਜਿਹੜੇ ਅਸੀਂ ਬੱਕਰੀਆਂ ਰੱਖਦੇ ਆ ਰਹੇ ਆ, ਕਦੇ ਏਦਾਂ ਦੀ ਖਬਰ ਨਹੀਂ ਸੁਣੀ, ਕਦੇ ਏਦਾਂ ਹੋਇਆ ਨਹੀਂ, ਪਰ ਜਿਹੜਾ ਸਾਡੇ ਘਰ ਦੇ ਵਿੱਚ ਏਦਾਂ ਹੋਇਆ ਏ, ਇਹ ਇੱਕ ਕੁਦਰਤ ਦਾ ਕਰਿਸ਼ਮਾ ਏ। ਸੋ ਤੁਸੀਂ ਵੀ ਇਸ ਚੀਜ਼ ਤੇ ਆਪਣੇ ਕਮੈਂਟਾਂ ਦੇ ਵਿੱਚ ਦੱਸ ਸਕਦੇ ਹੋ ਕਿ ਇਹ ਕਿੱਦਾਂ ਹੋ ਸਕਦਾ ਏ, ਤੇ ਨਾਲ ਦੀ ਨਾਲ ਵੀਡੀਓ ਨੂੰ ਲਾਈਕ ਕਰਿਓ ਅਤੇ ਸ਼ੇਅਰ ਕਰਿਓ ਤਾਂ ਕਿ ਹੋਰ ਅੱਗੇ ਤੱਕ ਇਹ ਵੀਡੀਓ ਜਾਵੇ, ਤੇ ਚੈਨਲ ਨੂੰ ਫੋਲੋ ਜ਼ਰੂਰ ਕਰਿਓ ਤਾਂ ਕਿ ਹੋਰ ਵੀ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਧੰਨਵਾਦ।